ਸਤਿ ਸ਼੍ਰੀ ਅਕਾਲ ਜੀ, Jagjeet Daily Vlogs ਤੇ ਮੈਂ ਤੁਹਾਡਾ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਘਰੇ ਆਪਦੀ ਸਬਜ਼ੀ ਜਿਹੜੀ ਬੀਜੀ ਸੀ ਉਹ ਤੋੜਦੇ ਆਂਗੇ ਤੇ ਸਾਰੇ ਭੈਣ ਭਰਾਵਾਂ ਨੂੰ ਕਹਿੰਦੇ ਆ, ਕਿਉਂਕਿ ਬਿਮਾਰੀਆਂ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਜਿਹੜੀਆਂ ਘਾਤਕ ਬਿਮਾਰੀਆਂ, ਕੈਂਸਰ ਵਰਗੀਆਂ ਬਿਮਾਰੀਆਂ ਹੋ ਰਹੀਆਂ, ਕਿਉਂਕਿ ਆਪਾਂ ਸਬਜ਼ੀਆਂ ਉਹ ਜ਼ਹਿਰਾਂ ਖਾਣੀਆਂ ਸਟਾਰਟ ਕਰਤੀਆਂ, ਜ਼ਹਿਰਾਂ ਛਿੜਕਣੀਆਂ ਸਟਾਰਟ ਕਰਤੀਆਂ। ਜਿਹੜੀਆਂ ਮੁੱਲ ਦੀਆਂ ਸਬਜ਼ੀਆਂ ਆਪਾਂ ਬਾਜ਼ਾਰਾਂ ਦੇ ਵਿੱਚੋਂ ਲੈ ਕੇ ਆਉਣੇ ਆ, ਸੁਬਾਹ ਉਹਦਾ ਸਪਰੇਆਂ ਦਾ ਛਿੜਕਾਅ ਕਰਦੇ ਆ, ਸ਼ਾਮ ਨੂੰ ਤੋੜ ਕੇ ਆਪਣੇ ਲਿਫਾਫਿਆਂ 'ਚ ਪੈ ਜਾਂਦੀ ਆ ਤੇ ਸ਼ਾਮ ਤੱਕ ਉਹ ਆਪਣੇ ਪਤੀਲਿਆਂ ਤੱਕ ਜਿਹੜੀ ਉਹ ਆ ਜਾਂਦੀ ਹੈ ਤੇ ਆਪਣੇ ਪੇਟ 'ਚ ਜਿਹੜੀ ਉਹ ਪੈ ਜਾਂਦੀ ਹੈ। ਆਪਾਂ ਤਾਂ ਹੀ ਬਚ ਸਕਦੇ ਹਾਂ ਜੇਕਰ ਥੋੜ੍ਹੇ ਮੋਟੇ ਹੱਥ ਪੈਰ ਆਪਾਂ ਹਿਲਾਉਂਦੇ ਰਹਾਂਗੇ, ਜੇ ਮਿਹਨਤ ਕਰਦੇ ਰਹਾਂਗੇ। ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਜੇਕਰ ਤੁਸੀਂ ਡਾਕਟਰਾਂ ਤੋਂ ਛੁਟਕਾਰਾ ਪਾਉਣਾ, ਆਪਦੀ ਸਿਹਤ ਨੂੰ ਤੰਦਰੁਸਤ ਰੱਖਣਾ ਹੈ, ਆਪਦਾ ਜੀਵਨ ਨੂੰ ਸੁਖਾਲਾ ਕਰਨਾ, ਤੰਦਰੁਸਤੀ ਨਾਲ ਵਧੀਆ ਜੀਵਨ ਬਤੀਤ ਕਰਨਾ ਹੈ, ਤਾਂ ਘਰੇਲੂ ਸਬਜ਼ੀਆਂ ਆਪਾਂ ਥੋੜ੍ਹੀਆਂ ਥੋੜ੍ਹੀਆਂ ਜ਼ਰੂਰ ਸਟਾਰਟ ਕਰੀਏ। ਜਿਵੇਂ ਹੁਣ ਅਗਲੇ ਮਹੀਨਿਆਂ ਦੇ ਵਿੱਚ ਸਰਦੀ ਸਟਾਰਟ ਹੋਊਗੀ, ਤਾਂ ਸਰਦੀ ਵਾਲੀਆਂ ਸਬਜ਼ੀਆਂ ਤੁਸੀਂ ਬਗੀਚਿਆਂ 'ਚ ਵੀ ਲਾ ਸਕਦੇ ਹੋ, ਗਮਲਿਆਂ 'ਚ ਵੀ ਲਾ ਸਕਦੇ ਹੋ। ਥੋੜ੍ਹੀ ਥੋੜ੍ਹੀ ਸਬਜ਼ੀ ਔਰਗੈਨਿਕ ਆਪਾਂ ਜ਼ਹਿਰ ਮੁਕਤ ਆਪਦੇ ਘਰਾਂ ਦੇ ਵਿੱਚ ਲਾਈਏ, ਉਹਦੇ 'ਚ ਮਿਹਨਤ ਕਰੀਏ, ਤਾਂ ਹੀ ਆਪਾਂ ਜਿਹੜੀ ਹੈ ਆਪਦਾ ਜੀਵਨ ਤੇ ਆਪਣੇ ਬੱਚਿਆਂ ਦਾ ਜੀਵਨ ਸੁਖਾਲਾ ਕਰ ਸਕਦੇ ਹਾਂ। ਅੱਜ ਆਪਾਂ ਘਰ ਦੇ ਵਿੱਚ ਜਿਹੜੀਆਂ ਬੱਲਾਂ ਉਹ ਲਾਈਆਂ, ਤੁਹਾਨੂੰ ਤੋਰੀ ਦੀਆਂ ਬੱਲਾਂ ਦਿਸਦੀਆਂ ਹੀ ਹੋਣਗੀਆਂ। ਸਿਰਫ ਇਹ ਤਿੰਨ ਬੱਲਾਂ ਲੱਗੀਆਂ ਤੇ ਤਿੰਨ ਬੱਲਾਂ ਦੇਖੋ ਤੁਸੀਂ ਕਿੰਨੀ ਲੰਬਾ ਹੌਲੀ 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 ਸਾਉਣ ਦੇ ਮਹੀਨੇ ਦੇ ਵਿੱਚ ਵੈਸੇ ਹੀ ਇਹ ਗਰੋਥ ਕਾਫੀ ਕਰਦੀਆਂ। ਲਗਰਾਂ ਦੇਖੋ ਤੁਸੀਂ, ਇੱਕ ਦੂਜੀ ਤੋਂ ਵੱਧ ਚੜ੍ਹ ਕੇ ਜਿਹੜੀਆਂ ਲਗਰਾਂ ਇਹ ਅੱਗੇ ਦੀ ਅੱਗੇ ਵਧ ਰਹੀਆਂ। ਕੱਲੀਆਂ ਇਹ ਨਹੀਂ ਲਗਰਾਂ ਵੀ ਆਹ ਮੰਥ ਦੇ ਵਿੱਚ ਜੇ ਆਪਾਂ ਖੇਤਾਂ ਦੇ ਵਿੱਚ ਜਾਂ ਹੇਠਲੀਆਂ ਬੱਲਾਂ ਦੀ ਗੱਲ ਕਰ ਲਈਏ ਜਿਹੜੀਆਂ ਆਪਾਂ ਜ਼ਮੀਨ ਤੇ ਰੱਖਦੇ ਹਾਂ, ਉਹਨਾਂ ਤੇ ਜਿਹੜਾ ਸਬਜ਼ੀ ਆ ਉਹ ਨਹੀਂ ਲੱਗਦੀ। ਜਿਵੇਂ ਤੋਰੀ ਦੀ ਗੱਲ ਕਰ ਲਈਏ, ਕੱਦੂ ਦੀ ਗੱਲ ਕਰ ਲਈਏ, ਜਿਹੜੀਆਂ ਆਪਾਂ ਉੱਪਰ ਚੜ੍ਹਾਉਣੇ ਆ, ਇਹਦੇ ਤੇ ਵਧੀਆ ਤਰੀਕੇ ਨਾਲ ਸਾਉਣ ਦੇ ਮਹੀਨੇ ਦੇ ਵਿੱਚ ਵੀ ਦਾਲ ਜੋਗੀ ਸਬਜ਼ੀ ਵਧੀਆ ਫਸਟ ਕਲਾਸ ਮਿਲਦੀ ਹੈ। ਦੇਖੋ ਤੁਸੀਂ, ਉਹ ਵੀ ਤੋਰੀ ਲੱਗੀ ਪਈ ਆ। ਅੱਗੇ ਦੀ ਅੱਗੇ ਤੁਹਾਨੂੰ ਦਿਖਾ ਵੀ ਦਿੰਨੇ ਆ। ਇੱਕ ਮਿੰਟ, ਟੋਕਰੀ ਚੱਕ ਲਈਏ। ਆਹ ਟੋਕਰੀ ਦੇ ਵਿੱਚ ਆਪਾਂ ਸਬਜ਼ੀ ਹੁਣ ਜਿਹੜੀ ਤੋੜਾਂਗੇ। ਆਹ ਦੇਖੋ ਤੁਸੀਂ, ਉੱਧਰ ਵੀ ਤੋਰੀ ਲੱਗੀ ਪਈ ਆ। ਹਰ ਇੱਕ ਦਿਨ ਛੱਡ ਕੇ ਤੀਜੇ ਦਿਨ ਤੋਰੀ ਆ ਜਿਹੜੀ ਪ੍ਰੋਪਰ ਮਿਲਦੀ ਰਹਿੰਦੀ ਆ। ਆਹ ਦੇਖੋ ਤੁਸੀਂ, ਸਿਰਫ ਤਿੰਨ ਬੱਲਾਂ ਹੀ ਆ ਇਹ, ਅੱਗੇ ਦੀ ਅੱਗੇ ਵਧਣੀਆਂ ਸਟਾਰਟ ਹੋ ਗਈਆਂ। ਆਹ ਦੇਖੋ ਤੋਰੀ ਦਾ ਸਾਈਜ਼, ਜਿਹੜੀ ਲੰਬੀ ਤੋਰੀ ਆ, ਪੂਰੀ ਲੌਂਗ ਬਣਦੀ ਆ। ਜਿਹੜੀਆਂ ਬੱਲਾਂ ਆਪਾਂ ਕਿਸੇ ਵੀ ਚੀਜ਼ ਦੇ ਉੱਤੇ ਤਾਰਾਂ ਬੰਨ੍ਹ ਕੇ ਜਾਂ ਕੋਈ ਟਾਹਣਿਆਂ ਦੇ ਉੱਪਰ ਜਿਵੇਂ ਵੀ ਆਪਾਂ ਚੜ੍ਹਾਉਣੇ ਆ। ਆਹ ਦੇਖੋ ਤੁਸੀਂ, ਸਾਉਣ ਦੇ ਮਹੀਨੇ ਦੇ ਵਿੱਚ ਜਿਹੜੀ ਕਿੱਲਿਆਂ ਦੇ ਕਿੱਲੇ ਸਬਜ਼ੀ ਜ਼ਮੀਨ ਤੇ ਲੱਗੀ ਹੋਈਆਂ ਬੱਲਾਂ, ਉਹਨਾਂ ਤੇ ਕੁਛ ਨਹੀਂ ਲੱਗਦਾ, ਉਹ ਕੱਲੀਆਂ ਗਰੋਥ ਹੀ ਕਰਦੀਆਂ। ਇਹਨਾਂ ਤੇ ਦੇਖੋ ਤੁਸੀਂ, ਪੂਰਾ ਪ੍ਰੋਪਰ ਜਿਹੜਾ ਫਲਾਵਰ ਹੈ ਉਹ ਆਇਆ ਹੋਇਆ। ਤੇ ਅੱਜ ਆਪਾਂ ਇਹ ਨਹੀਂ ਤੋੜਦੇਗੇ। ਆਹ ਦੇਖੋ ਤੁਸੀਂ, ਤੁਹਾਨੂੰ ਦਿਖਾ ਵੀ ਦਿੰਨੇ ਆ, ਅੱਜ ਨਹੀਂ ਇਹ ਆਪਾਂ ਤੋੜਨੀਆਂ, ਪਰਸੋਂ ਤੱਕ ਤੋੜਾਂਗੇ। ਦੇਖੋ ਤੁਸੀਂ, ਪੂਰੀਆਂ ਲੰਬੀਆਂ ਲੰਬੀਆਂ ਤੋਰੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਵਧੀਆ। ਤੇ ਹੁਣ ਤੁਸੀਂ ਇੱਧਰ ਕਰੇਲਿਆਂ ਦੀ ਗੱਲ ਕਰੀਏ, ਕਰੇਲੇ ਦੀਆਂ ਬੱਲਾਂ ਵੀ ਆਪਾਂ ਇਹ ਸਾਰੀਆਂ ਪੰਜ ਛੇ ਲਾਈਆਂ ਸੀ ਵੱਡੇ ਕਰੇਲਿਆਂ ਦੀਆਂ। ਤੇ ਕਰੇਲੇ ਦੇਖੋ ਤੁਸੀਂ, ਇਸ ਤਰੀਕੇ ਨਾਲ ਆ ਜਿਵੇਂ ਨਕਲੀ ਕਰੇਲੇ ਹੁੰਦੇ ਆ। ਦੇਖੋ ਤੁਸੀਂ, ਪੂਰੇ ਲੜੀਦਾਰ। ਜਿਹੜੀ ਸਬਜ਼ੀ ਆ ਜਿਹੜੀ ਉਹ ਵੀ ਬਦਲੀ ਜਾਂਦੀ ਆ, ਕੋਈ ਜ਼ਰੂਰੀ ਨਹੀਂ ਵੀ ਆਪਾਂ ਇੱਕ ਸਬਜ਼ੀ ਧਰਨੀ ਆ।
ਆਹ ਦੇਖੋ ਤੁਸੀਂ, ਸਾਰੀ ਬੱਲ ਦੇ ਉੱਤੇ ਕਰੇਲੇ ਹੀ ਕਰੇਲੇ, ਤੁਸੀਂ ਆਹ ਤੁਹਾਨੂੰ ਸਾਰੇ ਦਿਸਦੇ ਹੋਣਗੇ ਵੀਡੀਓ ਦੇ ਵਿੱਚ। ਪ੍ਰੋਪਰ ਸਾਰੀ ਕਰੇਲਿਆਂ ਨਾਲ ਭਰੀ ਆ। ਆਹ ਆਪਣੇ ਕੋਲੇ ਖਾਲੀ ਟੋਕਰੀ ਆ ਗਈ ਤੇ ਇਹਦੇ 'ਚ ਆਪਾਂ ਤੋੜਾਂਗੇ, ਕਿਉਂਕਿ ਸਬਜ਼ੀ ਜਿਹੜੀ ਆ ਪ੍ਰੋਪਰ ਬਹੁਤ ਹੋ ਜਾਂਦੀ ਆ, ਸਬਜ਼ੀ ਬਹੁਤ ਹੋ ਜਾਂਦੀ ਆ। ਜਿਵੇਂ ਜਿਵੇਂ ਆਪਾਂ ਇਹਨੂੰ ਤੋੜਾਂਗੇ, ਉਵੇਂ ਉਵੇਂ ਜਿਹੜੀ ਸਬਜ਼ੀ ਆ ਉਹ ਲੱਗਣੀ ਸਟਾਰਟ ਹੋ ਜਾਂਦੀ ਆ। ਕਿਉਂਕਿ ਸਬਜ਼ੀ ਦੀ ਗੱਲ ਕਰ ਲਈਏ ਤਾਂ ਬਾਜ਼ਾਰਾਂ ਦੇ ਵਿੱਚ ਬਹੁਤ ਜ਼ਿਆਦਾ ਹੀ ਰੇਟ ਆ ਜਿਹੜਾ ਉਹ ਹਾਈ ਹੋਇਆ ਪਿਆ। ਹਰੇਕ ਬੰਦੇ ਦੀ ਸਬਜ਼ੀ ਲੈਣ ਦੀ ਪਹੁੰਚ ਤੋਂ ਬਾਹਰ ਹੋ ਜਾਂਦੀ ਆ। ਆਹ ਮਹੀਨਿਆਂ ਦੇ ਵਿੱਚ ਬਹੁਤ ਜ਼ਿਆਦਾ ਤੇਜ਼ੀ ਆ ਜਿਹੜੀ ਉਹ ਹੋ ਜਾਂਦੀ ਆ ਸਬਜ਼ੀ ਦੀ, ਕਿਉਂਕਿ ਸਬਜ਼ੀ ਲੱਗਦੀ ਬਹੁਤ ਘੱਟ ਹੈਗੀ। ਸਬਜ਼ੀ ਘੱਟ ਲੱਗਣ ਕਰਕੇ ਜਿਹੜਾ ਰੇਟ ਹੈ ਉਹ ਵੱਧ ਜਾਂਦਾ ਹੈ। ਆ ਦੇਖੋ, ਥੋੜ੍ਹੇ ਥੋੜ੍ਹੇ ਨਾਲ ਜਿਹੜੀ ਆਪਣੀ ਘਰੇਲੂ ਆਪਾਂ ਬੱਲਾਂ ਲਾਉਣੇ ਆ, ਕੋਈ ਦੋ, ਕੋਈ ਚਾਰ, ਜਿੰਨੀਆਂ ਵੀ ਕੋਈ ਲਾਉਂਦਾ ਹੈ, ਉਹਦੇ ਤੇ ਪ੍ਰੋਪਰ ਵਧੀਆ ਤਰੀਕੇ ਨਾਲ ਆਪਾਂ ਉਹ ਕਰ ਸਕਦੇ ਹਾਂ। ਬਿਲਕੁਲ ਕਿਸੇ ਤਰ੍ਹਾਂ ਦਾ ਇਹ ਤੇ ਕੋਈ ਵੀ ਕੈਮੀਕਲ ਨਹੀਂ ਕੀਤਾ। ਬਹੁਤੀ ਗੱਲ ਕੀ ਹੈ ਵੀ ਇਹ ਤੇ ਕੋਈ ਲੱਸੀ ਦਾ ਛਿੜਕਾਅ ਵੀ ਨਹੀਂ ਹਜੇ ਤੱਕ ਆਪਾਂ ਕੀਤਾ। ਵਿੱਚ ਦੀ ਇਹਦੇ ਤੇ ਸੁੰਡੀ ਆਈ ਸੀ, ਕਾਣੇ ਹੋਏ ਸੀਗੇ ਤੇ ਆਪਦੀ ਆਪ ਹੀ ਉਹ ਬਾਰਿਸ਼ਾਂ ਦਾ ਕਰਕੇ ਜਿਹੜੀ ਉਹ ਮੂਵ ਹੋ ਗਈ। ਹੁਣ ਕੋਈ ਵੀ ਕਰੇਲਾ ਜਿਹੜਾ ਉਹ ਖਰਾਬ ਨਹੀਂ ਆਪਣੇ ਹੋਇਆ। ਤੁਹਾਡੇ ਸਾਹਮਣੇ ਹੀ ਆ। ਆ ਦੇਖੋ, ਕੋਈ ਕੋਈ ਕਰੇਲੇ ਦੇ ਵਿੱਚ ਆ ਵੇਖੋ, ਸੁੰਡੀ ਹੈਗੀ ਆ, ਪਰ ਹਜੇ ਤੱਕ ਕੋਈ ਸਪਰੇਅ ਵਗੈਰਾ ਨਹੀਂ ਤੇ ਆਪਾਂ ਕਰੀ। ਤੇ ਆਹ ਦੇਖੋ ਤੁਸੀਂ, ਪੂਰੇ ਵੱਡੇ ਵੱਡੇ ਕਰੇਲੇ ਜਿਹੜੇ ਆ, ਇੰਨੇ ਇੰਨੇ ਲੰਮੇ ਕਰੇਲੇ ਵੀ ਹੋਏ ਪਏ ਆ, ਕਿਉਂਕਿ ਡੇਲੀ ਆਪਾਂ ਤੋੜਦੇ ਨਹੀਂ ਗੇ। ਡੇਲੀ ਦੀ ਡੇਲੀ ਤੋੜੀ ਗਏ ਤਾਂ ਫਿਰ ਜਿਹੜਾ ਹੈਗਾ ਪ੍ਰੋਪਰ ਦੇਖੋ ਤੁਸੀਂ ਕਿੰਨੇ ਕਿੰਨੇ ਲੰਬੇ ਕਰੇਲੇ ਆ। ਕਿਉਂਕਿ ਬੱਲਾਂ ਬਹੁਤੀਆਂ ਦੀ ਲੋੜ ਨਹੀਂ, ਭਾਵੇਂ ਤੁਸੀਂ ਬਗੀਚੀ 'ਚ ਹੀ ਲਾ ਲਓ। ਬਾਰਿਸ਼ ਆਉਣੀ ਸਟਾਰਟ ਹੋ ਗਈ, ਇੰਨੀ ਕੁ ਸਬਜ਼ੀ ਆਪਾਂ ਤੋੜ ਲਈ, ਕਣੀਆਂ ਪੈਣੀਆਂ ਸਟਾਰਟ ਹੋ ਗਈਆਂ, ਪੱਕੇ ਪਏ ਆ। ਅਜੇ ਵੀ ਆਪਾਂ ਕਾਹਲ 'ਚ ਤੋੜੇ। ਆ ਦੇਖੋ, ਇੰਨੇ ਕੁ ਕਰੇਲੇ ਤੋੜ ਲਏ ਤੇ ਕਣੀਆਂ ਤੁਹਾਨੂੰ ਆਪ ਹੀ ਪਤਾ ਲੱਗ ਗਿਆ ਵੀ ਕਣੀਆਂ ਵੀ ਆਉਣੀਆਂ ਸਟਾਰਟ ਹੋ ਗਈਆਂ, ਕਿਉਂਕਿ ਦਰਸ਼ਕ ਕਰੇਲੇ ਆ ਉਹ ਤੋੜ ਲਏ, ਹੁਣ ਕਣੀਆਂ ਆਉਣੀਆਂ ਸਟਾਰਟ ਹੋ ਗਈਆਂ। ਹੁਣ ਆਪਾਂ ਬੰਦ ਕਰਤਾ ਇੱਥੇ ਹੀ ਆਪਾਂ ਕੰਮ, ਤੇ ਜੇ ਕਣੀਆਂ ਹਟ ਗਈਆਂ ਤਾਂ ਫੇਰ ਤੋੜਾਂਗੇ। ਤੇ ਇਸ ਵਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਇਸ ਤੋਂ ਬਾਅਦ ਮਿਲਾਂਗੇ ਨਵੇਂ ਵਲੌਗ ਦੇ ਨਾਲ। Thank you, ਧੰਨਵਾਦ।